ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜੀ ਦਸਬੀ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਦਰੱਛਾ ਪੂਰਨ ਹੋਏ ਚਿੱਤ ਕੀ ਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੋਸਤ ਸਗਤ ਤੁਮਕਾਬ ਹੋ ਆਪ ਹਾਥ ਦੈ ਮੂਹੇ ਵਿਚਾਵ ਹੋ ਸੁਖੀ ਵਸੈ ਮੋਹ ਰਿਵਾਰਾ ਸੇਵਕ ਸਿੱਖ ਸਭਾ ਕਰਤਾਰਾ ਮੋ ਰਖਾ ਨਜ ਕਰਦਾ ਕਰੀਐ ਸਭ ਬੈਰਨ ਕੋ ਵਾਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਸਾਡ ਕੋਈ ਅਬਰ ਨਾ ਤਿਆਹੂੰ ਜੋ ਵਰ ਚਾਹੂੰ ਸੋ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀਅ ਚੰਨ ਚੰਨ ਸੱਤਰਾ ਹਮਾਰੇ ਮਾਰੀਅ ਹੈ ਆਪੋ ਹਾਥ ਦੇ ਮੁਝੈ ਉਗਰੀਅ ਮਰਨ ਕਾਲ ਕਾ ਤਰਾਸਨ ਵਰੀਅ ਹੋ ਜੋ ਸਦਾ ਹਮਾਰੇ ਪਛਾ ਸੇਰੀਆ ਸਤੋਜੂ ਕਰੇ ਹੋ ਰੱਛਾ ਰਾਖ ਲਿਹੁ ਮਹਿ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ दीन वंदा दष्टण के हंता तुम हो पूरी चतुर्दश कंता काल पाए ब्रह्मा भव धरा काल पाए शिव जू अवतरा काल पाए कर विष्णु प्रकासा सकल काल का किया तुमासा जवन काल जो भी शिव कियो देगराज ब्रह्मा जू थियो जवन काल सब लोक सवारा नमसकार है ताहि मारा ਯਨ ਕਾਲ ਸਭ ਜਗਤ ਬਨਾਇਓ ਦੇਵ ਦਾਤਾ ਜਤਨੁ ਪਜਾਇਓ ਆਦ ਅੰਤ ਹੋਇ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦੀਓ ਸਤ ਤਰਣ ਕੋ ਪਾਲਮੋ ਵਾਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਣਤਾ ਭਲੇ ਹੁਰੇ ਕੀ ਪੀਰਿ ਬਿਸ਼ਾਨਤਾ ਚੀਟੀ ਤੇ ਕੁੰਚਰ ਅਸਥੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਇਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰਿ ਬਿਸ਼ਾਨ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪਰ ਜਾ ਤਰਤ ਤਉ ਦੇਹ ਅਪਾਰਾ ਜਬ ਆਕਰਖ ਕਰਤ ਹੋ ਕਬ ਹੂੰ ਤੋ ਮੈਂ ਮਿਲਤ ਦੇਹ ਧਰ ਸਭ ਹੂੰ ਨੇਤੇ ਵਦਨਾ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤਉ ਸਭ ਹੀ ਤੇ ਰਹਿਤ ਨਿਰਾਲਮ ਜਾਰਤ ਵੇਦ ਭੇਦ ਅਰਾਲਮ ਨਿਰੰਕਾਰੋ ਨਿਰਵਿਕਾਰ ਨਿਰਲੰਗ ਆਦ ਅਨੀਲ ਅਨਾਦ ਅਸੰਭਤਾ ਕਾ ਮੂੜ ਚਾਰਤ ਭੇਦਾ। ਜਾ ਕੋ ਭੇਵਨਾ ਪਾਵਤ ਵੇਦਾ ਤਾ ਕਉ ਕਰ ਪਾਹਨ ਅਨਮਾਨਤ ਮਹਾ ਮੂੜ ਕਸ਼ਪੀਦ ਨ ਜਾਣਤਾ। ਮਹਾ ਦੇਵਕ ਕਹਤ ਸਦਾ ਸੇਵਾ ਨਿਰੰਕਾਰ ਕਾ ਚੀਨਤ ਨਹਿ ਭਵ। ਆਪ ਆਪਣੀ ਵਧਾ ਜੀਤੀ ਵਰਨਤਾ ਭਿੰਨ ਭਿੰਨ ਤੋਹ ਤੇ ਤੇ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇੱਕ ਰੂਪ ਅਨੂਪ ਸਰੂਪਾਰੰਕ ਭਯੋ ਰਾਵਕ ਹੀ ਭੂਪਾ ਅੰਡਜ ਜੇ ਰਜ ਸੇ ਤਜ ਕੀਨੀ ਉਤਪੁਜ ਖਾਨ ਬਹੁ ਰਜ ਦੀਨੀ ਕਹੂੰ ਫੂਲ ਰਾਜਾ ਵੇਠਾ ਕਹੂੰ ਸਿਮਟ ਭਯੋ ਸ਼ੰਕਰ ਕੈਠਾ ਸਿਗਰੀ ਸ੍ਰੇਸ਼ਟ ਦਿਖਾਏ ਚੰ ਭਾਗ ਆਦ ਜੁਗਾਦ ਸਰੂ ਸੁਜੰ ਭਾਗ ਗਵਰ ਅੱਛਾ ਮੇਰੀ ਤੂੰ ਕਰੋ ਸਿੱਖੋ ਵਾਰ ਸਿੱਖ ਸੰਗਰੋ ਦੁਸ਼ਟਾ ਜਿੱਤੇ ਉਠਵਾ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਜਤਾ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ تنکےトム ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਧਿਆਏ ਹੈ ਤਾਂਕੇ ਕਾਲ ਨਿਕਟ ਨਹ ਹੈ ਰੱਚਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੰਦਤ ਕਾਲਾ ਕਿਰਪਾ ਦ੍ਰੇਸ਼ਟ ਤਨ ਜਾਹਿ ਨਿਹਾਰੇ ਹੋ ਤਾਂਕੇ ਤਾਪ ਤਨ ਕਮੈ ਹਰੇ ਹੋ ਹਰੇਦ ਸੇਦ ਘਰਮੋਂ ਸਭ ਹੋਏ ਦੁਸ਼ਟ ਸ਼ਾਹ ਸ਼ਵਸਕ ਨ ਕੋਈ ਇਕ ਵਾਰ ਜਨਤਮੈ ਸੰਭਾਰਾ ਕਾਰਪਾਸਤੇ ਤਾਹਿ ਬਾਰਾ ਜਿਨ ਨਰਨਾਮ ਤਿਹਾਰੋ ਕਹਾ ਬਾਰਿਦ ਦੁਸ਼ਟਾ ਦੋਖ ਤੇ ਰਹਾ ਖੜਗ ਕੇ ਤਮੈ ਸਰਣ ਤਿਹਾਰੀ ਆਪ ਹਾਥ ਦਲੇ ਹੋ ਬਾਰੀ ਸਰਵ ਥੋਰਮ ਹੋ ਹੋ ਸਹਾਈ ਨੋਸ਼ਟਾ ਦੋਖ ਤੇਲੇ ਹੋ ਬਚਾਈ ਕਿਰਪਾ ਕਰੀ ਹਾਂ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕੇਲਵਿਕ ਸੰਗਲ ਦੇ ਕੋ ਹਰਤਾ ਨੋਸ਼ਟਾ ਦੋਖੀਨ ਕੋਸ਼ੈ ਕਰਤਾ ਸ੍ਰੀ ਅਸ ਤੁਜ ਜਬ ਭਈ ਦਇਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਬਾਸ਼ਤਾ ਫਲ ਭਾਵੇ ਸੋਈ ਦੁਖ ਨ ਤਸਾਵੇ ਆਪਤ ਕੋਈ ਅੜੈਲਾ ਸੁਨਾ ਗੰਗਜਵ ਯਾਹੇ ਸੁਰਸਨਾ ਪਾਵਈ ਸੁਨਾ ਮੂੜ ਚਤਲਾਈ ਚਤਰਤਾ ਬਈ ਦੂਖ ਦਰਦ ਪਉ ਨਿਕਨਾ ਤਿਨ ਨਰ ਕੀ ਰਹਿ ਹੋ ਜੋ ਯਾਕੀ ਇਕ ਬਾਰ ਚੌਪਈ ਕੋ ਕਹਿ ਚੌਪਈ ਸੰਵੱਤ 17 ਸਹਸਪਣਿਜੈ ਅਰਧ ਸਹਸਪੁਣ 3 ਕਹਿਜੈ ਭਾਦਰ ਸੁਦੀ ਅਸ਼ਟਮੀ ਰਵਿਵਾਰਾ ਤੀਰ ਸਤਾਦਵ ਗ੍ਰੰਥ ਸੁਧਾਰਾਸਵਈਆ ਕਹਿੰਗੇ ਜਬ ਤੇ ਤੁਮਰੇ ਤਵ ਤੇ ਕੋ ਅੱਖ ਧਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮੰਨਿਓ ਸਿਮਰਤ ਸਾਤਰ ਵੇਦ ਸਭਾ ਬਹੁ ਭੀਦ ਕਹਾਂ ਮੇਕ ਨ ਜਾਣਿਓ ਸ੍ਰੀ ਅਸਪਾਣ ਕਿਰਪਾ ਤੁਮਰੀ ਕਰਮੈ ਨ ਕਹਿਓ ਸਭ ਤੋ ਹਿਵਖਾਨਿਓ ਦੋਹਰਾ ਸਗਲ ਦਵਾਰ ਕਾ ਛਾੜ ਕੈ ਗਇਓ ਤਹਾਰੂ ਦਵਾਰ ਵਾਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਸਗਲ ਦਵਾਰ ਕਾ ਛਾੜ ਕੈ ਗਇਓ ਤਹਾਰੂ ਦਵਾਰ ਵਾਹਿ ਗਹਿ ਕੀ ਲਾਜ ਅਸ गोविन्द दास तुहार वाहे गुरु जी का खालसा वाहे गुरु जी की फतेह